ਭਾਜੀ, ਸੋਸ਼ਲ ਮੀਡੀਆ ਤੇ ਇੰਨਾ ਬਾਬਿਆਂ ਦਾ ਪ੍ਰਚਾਰ ਵੱਧ ਗਿਆ, ਇੰਨਾ ਪ੍ਰਚਾਰ, ਜਿਹੜਾ ਬੰਦਾ ਕੰਮ ਤੋਂ ਡਰਦਾ ਉਹੀ ਬਾਬਾ ਬਣ ਜਾਂਦਾ। ਜੇ ਬਾਬਾ ਜ਼ਿੰਦਗੀ 'ਚ ਵੇਖਣਾ, ਮੈਂ ਇੱਕੋ ਹੀ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ। ਅੱਛਾ। ਹਾਂ, ਮੈਂ ਕੀ ਸਾਰਾ ਪੰਜਾਬ ਹੀ ਉਹਨਾਂ ਨੂੰ ਮਹਾਂਪੁਰਸ਼ ਕਹਿੰਦਾ। ਬੁੱਝੋ ਭਲਾ ਕੌਣ? ਮੈਂ ਤੁਹਾਨੂੰ ਨਾਮ ਦੱਸਤਾ, ਤੁਸੀਂ ਵੀ ਉਹਨਾਂ ਨੂੰ ਮਹਾਂਪੁਰਸ਼ ਕਹਿਣਾ ਜੀ। ਅੱਛਾ। ਸੰਤ ਬਾਬਾ ਪਾਲਾ ਸਿੰਘ ਜੀ।
ਬਿਲਕੁਲ ਜੀ।
ਗਊਆਂ ਵਾਲੇ।
ਗਊਆਂ ਵਾਲੇ।
ਮੈਂ ਜ਼ਿੰਦਗੀ 'ਚ ਦੋ ਵਾਰੀ ਉਹਨਾਂ ਦੇ ਦਰਸ਼ਨ ਕੀਤੇ। ਮੈਂ ਆਪਣੇ ਜੀਂਦਿਆਂ ਜੀਂਦਿਆਂ ਉਹਦੇ ਤੋਂ ਵੱਡਾ ਮਹਾਂਪੁਰਸ਼ ਨਹੀਂ ਜੇ ਕੋਈ ਵੇਖਿਆ। ਜੇ ਕਿਸੇ ਨੇ ਕੋਈ ਵੇਖਿਆ ਤਾਂ ਕਮੈਂਟਾਂ 'ਚ ਲਿਖ ਦੇ।
ਸੱਚ ਹੈ ਜੀ ਗੱਲ।
ਮੰਨਦੇ ਜੇ?
ਮੰਨਦੇ।
ਇਹ ਮੰਨਦੇ ਜੇ ਵੀ ਉਹਨਾਂ ਦੇ ਅੱਜ ਦੇ, ਵੇਖੋ, ਮੈਂ ਕੰਟਰੋਵਰਸੀ ਕੋਈ ਕਿਸੇ ਨਾਲ ਨਹੀਂ ਮੇਰੀ। ਹਾਂ, ਜੋ ਗੱਲਾਂ ਸਿੱਧੀਆਂ।
ਸੱਚੇ ਮਹਾਂਪੁਰਸ਼।
ਜੇ ਇਹਨਾਂ ਨੇ ਰੌਲਾ ਰੱਪਾ ਪਾ ਕੇ ਮਸ਼ਹੂਰ ਹੋਏ ਤੇ ਉਹ ਹੋਏ ਆ, ਸਾਰਿਆਂ ਨੂੰ ਪਤਾ। ਸਾਰੀ ਉਮਰ ਕਦੀ ਸ਼ੇਰ ਆ ਗਿਆ, ਕਦੀ ਮੈਨੂੰ ਬੰਬ ਬੰਦ, ਮੈਂ ਪਾਕਿਸਤਾਨ ਚਲਾ ਜਾਊਂ। ਉਹ ਯਾਰ, ਕੋਈ ਇਨਸਾਨੀਅਤ ਵਾਲੀ ਗੱਲ ਥੋੜੀ ਹੁੰਦੀ। ਕੋਈ ਹੁਣ ਜਿਹੜਾ ਪੰਜਾਬ ਦਾ ਮੁੱਦਾ ਚੱਲਦਾ, ਉਹ ਲੁਧਿਆਣੇ ਵਾਲੇ ਸ਼ਿਵ ਸੈਨਾ ਵਾਲੇ ਚੱਲਦੇ ਹੀ ਉਹਨਾਂ ਨਾਲ ਉਲਟ।
ਉਹਨਾਂ ਨਾਲ।
ਉਹ ਉਲਟ ਭਲਾ ਕਿਉਂ ਚੱਲਦੇ? ਉਹਦਾ ਕਾਰਨ ਕੀ ਆ, ਮੈਨੂੰ ਤੁਸੀਂ ਦੱਸੋ।
ਮਸ਼ਹੂਰੀ ਆ ਜੀ, ਹੋਰ ਕੋਈ
ਹਾਂ, ਉਹ ਕੰਟਰੋਵਰਸੀ ਜਾਣ ਕੇ ਬਸ ਮਸ਼ਹੂਰ ਹੋਣਾ ਚਾਹੁੰਦੇ।
ਮਸ਼ਹੂਰ।
ਹਾਂ, ਮਰਨ ਤੋਂ ਪਹਿਲਾਂ ਮੈਂ ਆਪਣਾ, ਲੋਕੀ ਆਂਹਦੇ ਨੇ ਵੀ ਜਿਹੜਾ ਕਫਨ ਲੈਂਦਾ ਉਹ ਖਰੀਦਦਾ ਨਹੀਂ। ਮੈਂ ਮਰਨ ਤੋਂ ਪਹਿਲਾਂ ਆਪਣਾ ਕਫਨ ਵੀ ਖਰੀਦੂੰਗਾ। ਮੈਂ ਮਰਨ ਤੋਂ ਪਹਿਲਾਂ ਆਪਣੀਆਂ ਲੱਕੜਾਂ ਵੀ ਖਰੀਦੂੰਗਾ। ਮਰਨ ਤੋਂ ਪਹਿਲਾਂ ਆਪਣਾ ਘਿਓ ਵੀ ਖਰੀਦੂੰਗਾ। ਐ ਟੌਪ ਕਲਾਸ ਦਾ ਜੋ ਜੋ ਸਮਾਨ ਚੰਗਾ ਲੱਗਦਾ, ਇਹ ਨਹੀਂ ਕਿ ਬਾਅਦ ਚੋਂ ਆਹ ਤੰਗ ਕਰਦਾ ਫਿਰ, ਸਾਰਾ ਸਮਾਨ ਆਪਣਾ ਖਰੀਦੂੰਗਾ।
ਇਹ ਕੀ ਗੱਲ, ਕਿਉਂ?
ਯਾਰ, ਬਾਅਦ ਘਰਦੇ ਨੂੰ ਕਿਉਂ ਤੰਗ ਕਰਨਾ?
ਨਹੀਂ, ਹੁਣ ਕੀ ਪਤਾ ਕਦੋਂ ਮਰਨਾ, ਘਿਓ ਰੱਖਿਆ ਆਪਾਂ 4 ਸਾਲ ਨਾ ਮਰੀਏ।
ਭਾਜੀ, ਮੇਰੀ ਬੇਨਤੀ ਨਹੀਂ ਸਮਝੇ। ਮੈਂ ਦੋ ਤਰੀਕੇ ਨਾਲ ਮਰਦਾ।
ਅੱਛਾ।
ਹਾਂ, ਜਾਂ ਤੇ ਸੱਪ ਲੜ ਕੇ ਤੇ ਜਾਂ ਬਾਈਕ ਦੇ ਐਕਸੀਡੈਂਟ ਤੇ।
ਅੱਛਾ ਜੀ।
ਹਾਂ, ਮੈਨੂੰ ਪ੍ਰੋਪਰ ਪਤਾ ਇਹ ਚੀਜ਼। ਮੈਂ ਨਹੀਂ ਆਂਹਦਾ ਮੇਰੇ ਤੋਂ ਆ ਪੁੱਛਣਾ ਦੱਸਣਾ ਨਹੀਂ, ਮੇਰੇ ਤੋਂ ਕਿਸੇ ਨੇ ਨਹੀਂ ਉਹਨਾਂ ਡੰਡੀ ਪੈ ਜਾਓ, ਨਾ ਮੈਂ ਪੁੱਛਣਾ ਦੱਸਣ ਵਾਲਾ ਕੰਮ। ਪਰ ਜਦੋਂ ਲਾਈਫ 'ਚ ਤੁਸੀਂ ਕਿਸੇ ਸ਼ਕਤੀ ਨਾਲ ਜੁੜਦੇ ਜੇ, ਤੁਸੀਂ ਮੈਨੂੰ ਸੱਪ ਫੜਦਿਆਂ ਦੇਖਿਆ? ਮੇਰਾ ਪੇਜ ਖੋਲ੍ਹਿਓ, ਇੱਕ ਫੇਸ ਤੇ ਸਮਾਈਲ ਹੁੰਦੀ ਆ। ਕਿਹੜਾ ਬੰਦਾ ਸੱਪ ਫੜਦਿਆਂ ਸਮਾਈਲ ਕਰਦਾ?
ਨਹੀਂ।
ਜਦੋਂ ਸੱਪ ਸਰੀਰ ਦੇ ਆਲੇ ਦੁਆਲੇ ਘੁੰਮਦਾ ਨਾ, ਇੱਕ ਵੱਖਰੀ ਫੀਲਿੰਗ ਹੁੰਦੀ ਆ। ਬਾਬੇ ਨਾਗ ਦੀ ਕਿਰਪਾ ਜਾਂ ਮੇਰੀ ਟੈਕਨੀਕ ਕਹਿ ਲਓ ਜਾਂ ਕੁਛ ਕਹਿ ਲਓ, ਵੀ ਜਦੋਂ ਤੁਸੀਂ ਕਿਸੇ ਸ਼ਕਤੀ ਨਾਲ ਜੁੜਦੇ ਜੇ ਨਾ, ਫਿਰ ਉਹ ਤੁਹਾਡਾ ਮਾੜਾ ਸਮਾਂ ਆਉਣ ਵਾਲਾ, ਤੁਹਾਨੂੰ ਫਿਰ ਥੋੜਾ ਜਿਹਾ ਉਸ ਚੀਜ਼ ਦਾ ਚਾਨਣ ਜਿਹਾ ਹੋ ਜਾਂਦਾ। ਤਾਂ ਗੱਲਾਂ ਦੋ ਹੀ ਆ, ਜਾਂ ਤਾਂ ਦੋਸਤੋ ਸੱਪ ਨਾਲ ਸਸਪੈਂਡਡ ਤੇ ਜਾਂ ਬਾਈਕ ਤੇ।
ਜਿਹੜਾ ਅੱਜ ਸੱਪ ਫੜਿਆ, ਫਿਰ ਆਪਾਂ ਦਰਸ਼ਕਾਂ ਨੂੰ ਵਿਖਾਈਏ।
ਹਾਂ ਵੀ ਤੁਸੀਂ ਵੀਡੀਓ ਵੀ ਚਲਾਇਓ, ਦਰਸ਼ਕਾਂ ਨੇ ਕਹਿਣਾ ਜ਼ਹਿਰ ਕੱਢਿਆ ਹੋਊਗਾ। ਤੁਸੀਂ ਸੱਪ ਫੜਦੇ ਦੀ ਘਰ ਵਾਲਿਆਂ ਨਾਲ ਵੀਡੀਓ ਚਲਾਇਓ, ਜਿਹੜੇ ਸਰੋਵਰ 'ਚ ਸੱਪ ਫੜਿਆ ਉਹਦੀ ਵੀ ਵੀਡੀਓ ਚਲਾਇਓ, ਸਾਰੇ ਸ਼ਾਟ ਚਲਾਇਓ। ਹੁਣ ਤੁਹਾਨੂੰ ਦਿਖਾਉਂਦੇ ਆ ਦੋਸਤੋ ਬਿਨਾਂ ਜ਼ਹਿਰ ਵਾਲਾ ਸੱਪ, ਪਰ ਉਦੋਂ ਪਹਿਲਾਂ ਤੁਹਾਨੂੰ ਇਹ ਸਟਿੱਕ ਵਿਖਾਉਂਦੇ ਆ। ਇਹ ਰਈਏ ਦੇ ਭਾਜੀ ਆ, ਇਹ ਉਹਨਾਂ ਨੇ ਸਟਿੱਕ ਗਿਫਟ ਕੀਤੀ।
ਅੱਛਾ ਜੀ, ਬਹੁਤ ਸੋਹਣੀ ਬਣੀ ਹੈ ਜੀ ਇਹ।
ਇੱਕ ਡਿਫਰੈਂਟ ਜਿਹਾ ਮੰਦਰ ਵਾ ਮੇਰਾ ਬਾਬੇ ਦਾ। ਮੇਰੀ ਕਲੈਕਸ਼ਨ ਬਹੁਤ ਜਿੱਦਾਂ ਦੀ ਹੈਗੀ ਆ ਇੱਕ ਵੱਖਰੀ ਜਿਹੀ ਲੋਕਾਂ ਨੂੰ।
ਹਾਂਜੀ, ਹਾਂਜੀ, ਹਾਂਜੀ।
ਹਾਂ।
ਅੱਛਾ।
ਫਾਇਦਾ ਚੁੱਕਦੇ ਜੀ ਤੁਹਾਡੇ ਕੋਲੋਂ, ਤੁਹਾਨੂੰ ਬੇਵਕੂਫ ਬਣਾ ਕੇ ਪੈਸਾ ਠੱਗਦੇ ਜੀ।
ਠੱਗਦੇ।
ਜਿਹੜਾ ਤੁਹਾਨੂੰ ਫਾਂਡੇ ਫੂੰਡੇ ਦੇ ਨਾਲ ਬਚਾਉਂਦਾ, ਮਣਕਿਆਂ ਮੁਣਕਿਆਂ ਨਾਲ ਬਚਾਉਂਦਾ, ਓਪਨ ਚੈਲੰਜ ਆ, ਉਹ ਸੱਪ 'ਚ ਜ਼ਹਿਰ ਹੀ ਨਹੀਂ ਹੈਗਾ। ਜਿਹੜਾ ਆਂਹਦਾ ਮੇਰੀ ਦਵਾਈ ਕੰਮ ਕਰਦੀ, ਲਿਆਉਣਾ ਮੈਂ ਕਰੈਤ ਸੱਪ, ਦੰਦੀ ਲਵਾ ਲੇ, 10 ਮਿੰਟਾਂ ਬਾਅਦ ਉਹ ਆਪਣਾ ਇਲਾਜ ਕਰਦੇ, ਮੈਂ ਆਪਦੀ ਧੌਣ ਵਢਾ ਦੂੰ।
ਆਹ ਜਿਹੜਾ ਸੱਪ ਹੈ ਨਾ ਜੀ, ਇਹ ਆਮ ਵੇਖਿਆ ਜਾਂਦਾ ਵਾ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ। ਸੋ ਇਹ ਕਿਹਾ ਜਾਂਦਾ ਇਹਨਾਂ ਨੂੰ ਕਿ ਇਹਦੇ ਵਿੱਚ ਬਿਲਕੁਲ ਜ਼ਹਿਰ ਨਹੀਂ।
ਇਹਨੂੰ ਫੜਨ ਦਾ ਇੱਕ ਤਰੀਕਾ ਵਾ, ਵੇਖੋ ਢਿੱਲੇ ਹੱਥਾਂ ਨਾਲ। ਅਸੀਂ ਓਨਲੀ ਸਪੋਰਟ, ਤੁਸੀਂ ਵੀਡੀਓ ਚਲਾ ਦਿਓ, ਇਹਨੂੰ ਇਦਾਂ ਹੀ ਢਿੱਲੇ ਹੱਥਾਂ ਨਾਲ ਫੜ ਲੈਣਾ ਬਸ।
ਅੱਛਾ, ਢਿੱਲੇ ਹੱਥਾਂ ਨਾਲ ਫੜਨਾ।
ਹਾਂ, ਹੁਣ ਆਹ ਮੇਰਾ ਮੰਦਰ ਵਾ ਹੈਗਾ।
ਜੀ, ਜੀ।
ਨਾਗ ਦਾ ਮੰਦਰ ਬਣਿਆ, ਸ਼ਿਵਲਿੰਗ ਆ।
ਜੀ।
ਇਹਦੇ ਤੇ ਨਾਗ ਰੱਖ ਕੇ ਰੋਜ਼ ਇੱਥੇ ਪੂਜਾ ਕਰਾਂ, ਚਾਰ ਕੁ ਮੈਂ ਦੀਵੇ ਜਗਾ ਲਾਂ, ਚਾਰ ਕੁ ਮੁੱਠਾਂ ਦੀਆਂ ਗੁੱਟੀਆਂ ਗੱਡੀਆਂ ਰੱਖ ਕੇ ਉਹਦੇ ਤੇ ਸੂਈ ਮਾਰਦਾ, ਅੱਧਾ ਪੰਜਾਬ ਮੇਰੇ ਕੋਲ ਪੁੱਛਣਾ ਦੱਸਣ ਵਾਲਾ ਇੱਥੇ ਆ।
ਬਿਲਕੁਲ, ਡਰਾਉਣਾ ਹੋਵੇ ਤੇ।
ਹਾਂ, ਕਿੰਨੇ ਕਿੰਨੇ ਕੰਮ ਕਰਦੇ ਆ ਨਾ। ਜ਼ਿੰਦਗੀ 'ਚ ਡਰਾਉਣਾ ਨਹੀਂ, ਤਰੱਕੀ ਮਿਲਦੀ ਮਿਲੇ, ਨਹੀਂ ਮਿਲਦੀ ਤੇ ਨਾ ਮਿਲੇ।
ਨਾ ਮਿਲੇ।
ਜੇ 22 ਸਾਲਾਂ 'ਚ 7000 ਵੀਡੀਓ ਪਾ ਕੇ ਆਪਣਾ ਜ਼ਮੀਰ ਨਹੀਂ ਨਾ ਹਾਰਿਆ, ਹਾਰਨਾ ਆਉਣ ਵਾਲੇ 10 ਸਾਲਾਂ ਨੂੰ ਵੀ ਨਹੀਂ ਆ।
ਅੱਛਾ, ਜਿਹੜੀ ਇਹ ਕਹਿੰਦੇ ਇੱਕ ਕੁੰਜ ਲਾਹ ਦਿੰਦਾ ਸੱਪ, ਉਹਦਾ ਕੀ ਚੱਕਰ?
ਇਹਦੇ ਕੱਪੜੇ ਆ।
ਕੱਪੜੇ ਹੁੰਦੇ ਇਹਦੇ?
ਹਾਂ, ਇਹ ਸੱਪ ਜਿਹੜਾ ਵਾ, ਇਹ ਛੋਟਾ ਜਿੱਡਾ ਗਾ, ਇੰਨਾ ਕੁ ਦੋਵਾਂ ਹੱਥ ਜਿੱਡਾ, ਇਹ ਸਾਲ ਦੇ ਵਿੱਚ ਅੱਠ ਵਾਰੀ ਕੁੰਜ ਲਾਊ। ਇਹ ਨਾਰਮਲ ਸਾਲ ਦੇ ਵਿੱਚ ਤਿੰਨ ਜਾਂ ਚਾਰ ਵਾਰੀ ਕੁੰਜ ਲਾਊ।
ਅੱਛਾ ਜੀ।
ਸਾਈਜ਼ ਦੇ ਹਿਸਾਬ ਨਾਲ ਫਿਰ ਇਹਦੀ ਕੁੰਜ ਲੱਥਣੀ ਦੀ ਘਟ ਜਾਂਦੀ ਆ। ਇਹ ਸੱਪ ਦੀ ਲਗਭਗ ਜਿਹੜੀ ਉਮਰ ਵਾ, 7-8 ਸਾਲ ਹੋਊਗੀ, 10 ਸਾਲ ਦੇ ਅੰਦਰ ਬਾਹਰ, 8, 7 ਸਾਲ ਤੋਂ ਲੈ ਕੇ 10 ਸਾਲ ਦੇ ਅੰਦਰ ਬਾਹਰ।
ਅੱਛਾ।
ਕਿਉਂਕਿ ਐਡਾ ਜਵਾਨ ਸੱਪ ਮੈਂ ਵੀ ਬਹੁਤ ਘੱਟ ਫੜੇ।
ਅੱਛਾ।
ਜ਼ਿਆਦਾਤਰ ਇਸ ਨਸਲ ਦੇ ਇੰਨੇ ਕੁ ਸੱਪ ਫੜੇ ਆ ਜਿੱਥੇ ਪਹਿਲਾ ਦੂਜਾ ਹੱਥ।
ਅੱਛਾ, ਅੱਛਾ, ਅੱਛਾ।
ਤੇ ਇਹ ਸੱਪ ਨੂੰ ਇੱਕ ਫੜਨ ਦਾ ਤਰੀਕਾ ਵਾ। ਇਹੋ ਹੀ ਸੱਪ ਮੇਰੀ ਅੱਖ ਦੀ ਪੁਤਲੀ 'ਚ ਲੜਿਆ ਸੀ ਇਸੇ ਨਸਲ ਦਾ।
ਅੱਛਾ।
ਲਾਈਟ ਚਲੀ ਗਈ, ਜਾਨ ਬਚ ਗਈ, ਕਿਉਂਕਿ ਇਹ ਸੱਪ ਹੀ ਬਿਨਾਂ ਜ਼ਹਿਰ ਵਾਲਾ ਸੀ।
ਬਿਨਾਂ ਜ਼ਹਿਰ।
ਜਦੋਂ ਜ਼ਹਿਰ ਵਾਲਾ ਸੱਪ ਫੜਨਾ ਵਾ, ਉਹ ਵੀ ਵੀਡੀਓ ਚਲਾਇਓ। ਆਹ ਹੱਥ ਦੇ ਦਸਤਾਨੇ ਪੈਣੇ ਆ ਇਸ ਤਰੀਕੇ, ਜਿਹੜੇ ਪੰਜਾਬ ਦੇ ਦੋ ਸੱਪ ਜ਼ਹਿਰ ਵਾਲੇ, ਇਸ ਤਰੀਕੇ ਦਸਤਾਨੇ ਪਾ ਕੇ ਉਹਨਾਂ ਨੂੰ ਐਂ ਫੜਨਾ ਸੀ ਏਦਾਂ, ਬਸ ਇੰਨਾ ਛੱਡਣਾ। ਕਾਮਨ ਕਰੈਤ ਤੇ ਕੋਬਰੇ, ਕਿਉਂਕਿ ਵਾਈਪਰ ਮੇਰੇ ਏਰੀਏ 'ਚ ਨਹੀਂ ਹੈਗਾ। ਬਾਕੀ ਗੁਰਵਿੰਦਰ ਸ਼ਰਮਾ ਜੀ ਬਠਿੰਡੇ ਦੇ, ਬੜੀ ਕੱਢ ਕੇ ਜਾਣਕਾਰੀ ਦਿੰਦੇ ਸੱਪਾਂ ਦੀ। ਫੇਰ ਇੱਕ ਬਿੱਟੂ ਸ਼ਰਮਾ ਜੀ ਹੈਗੇ ਗੁਰਦਾਸਪੁਰ ਦੇ, ਇੱਕ ਵੀਰ ਮੇਰਾ ਹੈਗਾ ਸਨੇਕ ਵਰਸਿਸ ਸਨੇਕ, ਸਿੰਘ ਵਰਸਿਸ ਸਨੇਕ, ਕਪੂਰਥਲੇ ਸਰਦਾਰ ਵੀਰ ਆ।
ਅੱਛਾ।
ਉਹਦੀ ਲੋਕੀ ਸਪੋਰਟ ਨਹੀਂ ਕਰਦੇ, 8000 ਦੇ ਸਬਸਕ੍ਰਾਈਬਰ ਰੁਕੇ।
ਅੱਛਾ।
ਉਹ ਵੀਡੀਓ ਤੇ ਸਮਝਾਈਏ ਕਿਹੜੇ ਲੋਕਾਂ ਨੂੰ, ਜਿਹੜਾ ਸਾਡਾ ਟੈਲੈਂਟ ਵੇਖਣਾ ਹੀ ਨਹੀਂ ਚਾਹੁੰਦੇ।
ਲੋਕ ਵੇਖਦੇ ਹੀ ਮੈਡਮਾਂ ਮੂਡਮਾਂ ਵਾ।
ਇਹ ਸੱਪ ਦੇ ਦੰਦ ਹੁੰਦੇ ਆ?
ਦੋ ਦੰਦ ਆ।
ਅੱਛਾ।
ਕਈਆਂ ਦੇ ਤਾਰਾਂ ਦਾ ਬੁਰਸ਼ ਜਿੱਦਾਂ ਹੁੰਦਾ ਕੱਪੜੇ ਧੋਣ ਵਾਲਾ, ਉਦਾਂ ਦਾ ਹੁੰਦਾ।
ਅੱਛਾ।
ਦੰਦ ਹੁੰਦਾ, ਪੀੜ ਹੁੰਦੀ, ਲਹੂ ਜ਼ਹਿਰ ਸਾਡੇ ਅੰਦਰ ਸੁੱਟਦੇ ਆ। ਹੁਣ ਸਾਨੂੰ ਕੁਛ ਨਹੀਂ ਹੋਣਾ, ਤੁਹਾਨੂੰ ਵੀ ਕੁਛ ਨਹੀਂ ਉਹ ਸੱਪ ਦੇ ਜ਼ਹਿਰ ਨਾਲ। ਦਿਲ ਕਿੱਥੋਂ ਲਿਆਓਗੇ?
ਦਿਲ ਕਿੱਥੋਂ ਲਿਆਓਗੇ?
ਹੁਣ ਆਹ ਪਿਸਟਲ ਆ।
ਜੀ, ਜੀ।
ਆਹ ਪਿਸਟਲ ਆ। ਇਹਦੇ 'ਚ ਕੋਈ ਬੁਲਟ ਨਹੀਂ। ਤੁਹਾਡੇ ਵੱਲ ਖਾਲੀ ਪਿਸਟਲ ਕਰਕੇ ਕਹਾਂ, ਤੁਹਾਨੂੰ ਗੋਲੀ ਮਾਰ ਦੇਣੀ।
ਡਰ ਲੱਗਦਾ।
ਲੱਗਦਾ?
ਲੱਗਦਾ।
ਪਰ ਮੈਨੂੰ ਪਤਾ ਨਾ ਇਹਦੇ 'ਚ ਕੁਛ ਨਹੀਂ। ਉਸੇ ਤਰੀਕੇ ਨਾਲ ਹੀ ਇਹ ਸੱਪ ਖਾਲੀ ਪਿਸਟਲ ਆ। ਪਰ ਮੈਨੂੰ ਪਤਾ ਖਾਲੀ ਆ, ਤੁਹਾਨੂੰ ਨਹੀਂ ਪਤਾ ਇਹ ਖਾਲੀ।
ਨਹੀਂ, ਮੈਨੂੰ ਨਹੀਂ ਪਤਾ।
ਓ ਭਰਾਵਾ, ਵਹਿਮਾਂ ਵੂਹਮਾਂ 'ਚ ਨਹੀਂ ਪਿਆ ਕਰਨਾ, ਗੁਰੂ ਘਰੇ ਜਾਓ, ਜਾਓ ਲਓ। ਮੈਂ ਇੰਨੇ ਮਰੀਜ਼ ਸੱਪ ਲੜੇ ਵਾਲੇ ਬਚਾਏ, ਇੰਨੇ ਦੇ ਘਰੋਂ ਸੱਪ ਫੜਿਆ। ਮੈਂ ਸੰਗਤ ਦੇ ਪੰਜ ਜੀ ਵੀ ਆਪਣੇ ਨਾਲ ਨਹੀਂ ਜੋੜੇ।
ਬਿਲਕੁਲ।
ਕੋਈ ਮੈਨੂੰ ਕਹੇ ਕਮੈਂਟਾਂ 'ਚ ਮੈਂ ਕੰਮ ਕੀਤਾ ਭੁੱਲ ਗਿਆ, ਮੈਂ ਪੰਜ ਜੀ ਨਹੀਂ ਆਪਣੇ ਨਾਲ ਜੋੜੇ। ਓਏ ਮੈਨੂੰ ਤਰੱਕੀ ਨਹੀਂ ਮਿਲਣੀ। ਸਿੱਧੀਆਂ ਪੱਧਰੀਆਂ ਗੱਲਾਂ, ਸੱਪ ਲੜੇ ਤੇ ਡਾਕਟਰ ਕੋਲ ਜਾਣਾ। ਮੈਂ ਇੰਨਾ ਹੀ ਕਹਿ ਦੇਣਾ ਵੀ ਸੱਪ ਲੜੇ ਤੇ ਮੇਰੇ ਤੋਂ ਆਓ ਭਾਈ, ਮੇਰਾ ਜਿੰਨਾ ਨਾਮ, ਮੇਰੇ ਤੋਂ ਅੱਧਾ ਪੰਜਾਬ ਆ। ਮੈਂ ਨਹੀਂ ਮਸ਼ਹੂਰ ਹੈਗਾ, ਮੈਂ ਤੇ ਕਦੀ ਦਿਨ ਬਦਲਣਗੇ ਆਪਣੇ।
ਜ਼ਰੂਰ, ਜ਼ਰੂਰ।
ਬਾਕੀ ਭਾਜੀ, ਲੋਕ ਬਸ ਸਾਰਾ ਮੁਲਕ ਧਾਗੇ ਤਵੀਤਾਂ ਵਾਲੇ ਬਾਬਿਆਂ ਦੇ ਕੰਮ 'ਚ ਹੀ ਹੋ ਗਿਆ।
ਹੋ ਗਿਆ ਜੀ।
ਮੇਰਾ ਦੋਸਤ ਆ ਇੱਕ ਜੀਰੇ, ਬਾਬਾ ਜੀ ਦੇ ਮਹਾਰਾਜ ਦੀ, ਪੀਰਾਂ ਦੇ ਸੇਵਾ ਕਰਦੇ ਆ, ਬੜੀ ਵਧੀਆ ਸੇਵਾ ਕਰਦੇ ਆ। ਨਾਲ ਉਹਨਾਂ ਦਾ ਕੱਪੜੇ ਦਾ ਕਾਰੋਬਾਰ ਆ, ਨਾਲ ਉਹ ਆਪਣੀ ਸੇਵਾ ਕਰਦੇ ਆ, ਠੀਕ ਆ, ਡਿਊਟੀ ਦਿੰਦੇ ਆ, ਆਪਣੀ ਇਮਾਨਦਾਰੀ ਨਾਲ ਡਿਊਟੀ ਦਿੰਦੇ ਆ। ਗੁਰੂ ਮਹਾਰਾਜ ਦੇ ਨਾਂ ਤੇ ਉਹਨਾਂ ਨੇ 13-13 ਲੰਗਰ ਕਮੇਟੀ ਜੀਰੇ ਵਾਲੇ ਆ, ਤੇ ਹਰ ਮਹੀਨੇ ਉਹ ਲੰਗਰ ਲਾਉਂਦੇ ਆ। ਤੇ ਐਰਕਾ ਉਹਨਾਂ ਨੇ ਬੜਾ ਵੱਡਾ ਲੰਗਰ ਲਗਵਾਇਆ ਸੀ ਬਾਬਾ ਜੀ ਦਾ, ਤੇ ਫੌਜੀਆਂ ਨੂੰ, ਕਾਰਗਲ ਦਿਆਂ ਨੂੰ ਮਾਨ ਸਨਮਾਨ ਦਿੱਤਾ, ਕਾਫੀ ਹਾਈ ਫਾਈ। ਅੱਛਾ। ਉਹਨਾਂ ਨੇ ਲੰਗਰ ਲਾਇਆ, ਸ਼ਹਿਰ ਉਹਦਾ ਸਹਿਯੋਗ ਦਿੰਦਾ। ਤੇ ਇੱਥੇ ਜਦੋਂ ਸੱਪ ਫੜੀਦਾ, ਸ਼ਹਿਰ ਵਾਲੇ ਅੱਗੋਂ ਕਹਿੰਦੇ ਆ, "ਭਾ, ਐਡਾ ਵਧੀਆ ਸੱਪ ਤੈਨੂੰ ਫੜਾਇਆ, ਤੂੰ ਦੱਸ ਇਹਦੇ ਕਿੰਨੇ ਪੈਸੇ ਦਿੰਦਾ?" ਅੱਛਾ। ਅੱਗੇ ਤੇ ਸ਼ਹਿਰ ਟਿੱਚਰਾਂ ਕਰਦਾ ਸੀ, ਅਸੀਂ ਤੇ 24, 25 ਸਾਲ, 26 ਸਾਲ ਸ਼ਹਿਰ ਦੀਆਂ ਟਿੱਚਰਾਂ ਲਈਆਂ ਸਹਿ। ਹੁਣ ਫਿਰ ਸਾਡੀ ਵਾਰੀ ਆ, ਹੁਣ ਫਿਰ ਅਸੀਂ ਵੀ ਤੇ ਟਿੱਚਰਾਂ ਕਰਦੀਆਂ ਹੀ ਆ।
ਕਿੰਨੀ ਕੁ ਦੂਰਾਂ ਤੋਂ ਫੋਨ ਆ ਜਾਂਦੇ ਸੱਪ ਰੈਸਕਿਊ ਕਰਨ ਵਾਸਤੇ?
ਭਾਜੀ, ਅੱਗੇ ਗੱਲ ਹੁੰਦੀ ਵੀ ਸਿਰਫ ਕੰਮ ਸ਼ਹਿਰ ਦਾ ਕਰਨਾ।
ਹਾਂਜੀ।
ਬਾਹਰ ਦਾ ਨਹੀਂ।
ਹਾਂਜੀ।
ਜੇ ਬਾਹਰ ਦਾ ਕਰਨਾ ਤਾਂ 5 ਕਿਲੋਮੀਟਰ ਦੀ ਰੇਂਜ। ਅੱਛਾ। ਗਿਆ ਮੈਂ ਪਠਾਨਕੋਟ ਤੱਕ, ਚਿੰਤਪੁਰਨੀ ਮਾਤਾ ਤੱਕ, ਮੋਗੇ, ਲੁਧਿਆਣਾ, ਚੰਡੀਗੜ੍ਹ, ਮੈਂ ਕੋਈ ਜਗ੍ਹਾ ਹੀ ਨਹੀਂ ਛੱਡੀ ਪੰਜਾਬ 'ਚ। ਹੁਣ ਥੋੜ੍ਹਾ ਜਿਹਾ ਸ਼ਹਿਰ ਦਾ ਕੰਮ ਘੱਟ ਕਰੀਦਾ, ਜੋ ਸੱਚ ਆ ਉਹ ਬੋਲਣਾ, ਝੂਠ ਨਹੀਂ ਬੋਲਣਾ। ਹੁਣ 10-20 ਕਿਲੋਮੀਟਰ ਦੀ ਰੇਂਜ, 50 ਕਿਲੋਮੀਟਰ ਦੀ ਰੇਂਜ 'ਚ ਉੱਡ ਜੀਦਾ ਵਾ। ਕਿਉਂਕਿ ਗੱਲ ਪੈਸਿਆਂ ਦੀ ਵੀ ਨਹੀਂ ਆ।
ਜਿੱਦਾਂ ਅੱਜ ਆਹ ਸੱਪ ਫੜਿਆ ਤੁਸੀਂ ਕਿਸੇ ਦੇ ਘਰ ਦੇ ਵਿੱਚੋਂ, ਹੁਣ ਇਹ ਕੀ ਕਰੋਗੇ ਉਸ ਸੱਪ ਨੂੰ?
ਖਾਲੀ ਥਾਂ ਤੇ ਛੱਡ ਦੇਣਾ।
ਅੱਛਾ।
ਤੁਸੀਂ ਨਾਲ ਜਾ ਕੇ ਛਡਾ ਲਓ। ਇਹਦਾ ਤੁਸੀਂ ਇੰਟਰਵਿਊ ਕਰਦੇ ਸੀ, ਮੈਂ ਇੱਕ ਸਵੇਰੇ ਸੱਪ ਫੜਿਆ, ਮੈਂ ਤੁਹਾਨੂੰ ਦੱਸਿਆ ਸੀ।
ਜੀ, ਜੀ।
ਤੁਸੀਂ ਕਿਹਾ ਵੀ ਲੇਟ ਆਉਣਾ। ਆਪਣਾ ਉਹ ਨਹੀਂ ਕੰਮ ਹੈਗਾ ਆਪਾਂ ਚਾਰ ਚਾਰ ਦਿਨ ਇਹ ਚੀਜ਼ਾਂ ਨੂੰ ਕੈਦ ਕਰੀਏ। ਆਪਾਂ 10-20 ਮਿੰਟ ਵੇਖਿਆ, ਲੋਕਾਂ ਨੂੰ ਸਮਝਾਉਣਾ ਸੀ ਉਹ ਮੰਜੀ ਤੇ ਚੜ੍ਹਨ ਵਾਲਾ ਸੱਪ ਆ। ਤੁਸੀਂ ਲੇਟ ਹੋ ਗਏ, ਆਪਾਂ ਸਵੇਰੇ ਛੱਡ ਆਏ।
ਹਾਂ, ਅੱਛਾ।
ਹਾਂ, ਇਹ ਨਾ ਸੱਪ ਫੜਦੇ, ਤੁਸੀਂ ਆਣ ਕੇ ਬੈਠੇ ਜੇ, ਮੈਂ ਘਰ ਨਹੀਂ ਮਿਲਿਆ ਤੁਹਾਨੂੰ।
ਇਹਦੀ ਕਿਤੇ ਨਾ ਕਿਤੇ ਜਿਹੜੀ ਆ ਇਹਨਾਂ ਦੇ ਰੈਸਕਿਊ ਕਰਨ ਦੇ ਨਾਲ ਜਾਨ ਬਚ ਗਈ ਆ, ਨਹੀਂ ਤੇ ਕਈ ਵਾਰ ਕੀ ਹੁੰਦਾ ਕਿ ਡਰ ਦੇ ਕਾਰਨ ਘਰਾਂ ਦੇ ਵਿੱਚ ਸੱਪ ਨੂੰ ਮਾਰ ਦਿੱਤਾ ਜਾਂਦਾ।
ਭਾਜੀ, ਜਾਨ ਤਾਂ ਬਚ ਗਈ ਆ, ਲੋਕਾਂ ਨੂੰ ਸਮਝਾਉਣ ਦੇ ਨਾਲ ਪਤਾ ਨਹੀਂ ਕਿੰਨੇ ਲੋਕ ਜਾਗਰੂਕ ਹੋਣਗੇ।
ਜਾਗਰੂਕ ਹੋਣਗੇ।
ਜਿਹੜਾ ਤੁਹਾਨੂੰ ਕਹਿੰਦਾ ਨਾ ਮੇਰੇ ਤੋਂ ਸੱਪ ਲੜੇ ਵਾਲਾ ਮਰੀਜ਼ ਲਿਆਓ, ਇੱਕ ਵਾਰੀ ਉਹਨੂੰ ਕਰੈਤ ਸੱਪ ਦੀ ਦੰਦੀ ਵਢਾਓ, ਉਹਨੂੰ ਕਹੋ ਚੱਕ ਦਵਾਈਆਂ, 10 ਮਿੰਟਾਂ ਨੂੰ ਇਲਾਜ ਕਰ। ਭਾਜੀ ਕਰ ਗਿਆ ਤੇ ਫੇਰ ਕਿਉਂ। ਇਹ ਨਹੀਂ ਕਿ ਸੱਪ ਲੜੇ ਜੇ ਤੁਸੀਂ ਢਿੱਲੇ ਜੇ ਤੇ ਤੁਹਾਨੂੰ ਫੂਕਾਂ ਨਾਲ ਠੀਕ ਕਰਨਾ, ਤੇ ਜੇ ਅਸੀਂ ਢਿੱਲੇ ਆ ਤਾਂ ਅਸੀਂ, ਮੈਨੂੰ ਹੁਣ ਕੋਬਰਾ ਲੜੇ, ਮੇਰੇ ਕੋਲ 40 ਮਿੰਟ ਦਾ ਟਾਈਮ ਆ, ਮੈਂ ਪ੍ਰਾਈਵੇਟ ਹਸਪੀਟਲ ਦਾਖਲ ਹੋਣਾ, ਮੈਨੂੰ ਉਹਨੇ ਉੱਥੋਂ ਤੱਕ ਨਹੀਂ ਪਹੁੰਚਣ ਦੇਣਾ। ਜੇ ਮੈਨੂੰ ਕਰੈਤ ਲੜਿਆ, ਮੇਰੇ ਕੋਲ 2.5 ਘੰਟੇ ਆ, ਮੈਂ ਇਕੱਲੇ ਨੇ ਵੀ ਮੋਟਰਸਾਈਕਲ ਤੇ ਗੁਰੂ ਨਾਨਕ ਹਸਪੀਟਲ ਚਲੇ ਜਾਣਾ। ਮੈਨੂੰ ਪਤਾ ਮੈਂ ਘੰਟੇ 'ਚ ਮੋਟਰਸਾਈਕਲ ਲਾ ਦੇਣਾ, ਮੇਰੇ ਕੋਲ 1.5 ਘੰਟੇ ਦਾ ਟਾਈਮ ਹੈਗਾ ਬੇਹੋਸ਼ ਹੋਣ ਤੋਂ ਪਹਿਲਾਂ। ਲੋਕੀ ਇਹ ਟਾਈਮ ਜਿਹੜਾ ਇੱਧਰ ਉੱਧਰ ਖਰਾਬ ਕਰਕੇ ਫੇਰ ਹਸਪੀਟਲ ਕੱਢਦੇ ਆ, ਫਿਰ ਡਾਕਟਰ ਕਾਹਦੇ ਨਾਲ ਬਚਾਏ ਤੁਹਾਨੂੰ? ਡਾਕਟਰ ਕਾਹਦੇ ਨਾਲ ਬਚਾਏ? ਡਾਕਟਰ ਕੋਈ ਗਿੱਦੜ ਸਿੰਗੀ ਥੋੜੀ ਆ।
ਨਹੀਂ ਹੈਗੀ।
ਸਕਿਨ ਅਲਰਜੀ ਵਾਲੇ ਤੁਹਾਨੂੰ ਮਰੀਜ਼ ਵਿਖਾਏ, ਇਕੱਲੇ ਖਰਾਬ ਹੋਏ ਥੋੜੀ ਵਿਖਾਏ ਆ।
ਜਿਹੜਾ ਕੱਖ ਲੱਗ ਜਾਂਦਾ ਉਹਦਾ ਕੀ ਹੁੰਦਾ ਜੀ?
ਭਾਜੀ ਮਾਸਾ ਕੁ ਛਾਲਾ ਹੁੰਦਾ।
ਹਾਂਜੀ।
ਫੇਰ ਕੋਈ ਬੀਬੀ ਆਉਂਦੀ ਆ, ਉਹ ਕਹਿੰਦੀ ਆ ਤੇ ਗੋਹਾ ਬੰਨ੍ਹ ਦੋ, ਗੋਹੇ ਨਾਲ ਸਕਿਨ ਗਾਲ ਲੈਂਦੀ ਆ। ਫੇਰ ਕੋਈ ਮੇਰੇ ਵਰਗਾ ਹੋਰ ਬਾਬਾ ਆਉਂਦਾ, ਉਹਦਾ ਨਿੰਮ ਦਾ ਪਾਣੀ ਪਾ ਦੋ।
ਉਹ ਲੱਗਦਾ ਕਿਵੇਂ ਕੱਖ? ਇਹਦਾ ਕੀ ਜ਼ਹਿਰ ਹੁੰਦਾ ਕਿ ਥੁੱਕ ਹੁੰਦਾ, ਇਹਦਾ ਕੀ ਹੁੰਦਾ?
ਦੇਖੋ, ਕਈ ਵੀਰ ਕਹਿੰਦੇ ਆ ਵੀ ਕੱਖ ਨਾਮ ਦੀ ਕੋਈ ਚੀਜ਼ ਨਹੀਂ ਹੈਗੀ।
ਅੱਛਾ।
ਸੱਪ ਫੜਨ ਵਾਲੇ। ਇਹਦਾ ਆਪਣਾ ਆਪਣਾ ਹਰ ਇੱਕ ਬੰਦੇ ਦਾ ਇੱਕ ਰੁਝਾਨ ਆ।
ਰੁਝਾਨ ਆ।
ਜਾਣਕਾਰੀਆਂ ਸਾਡੀਆਂ ਠੀਕ ਆ। ਕੋਈ ਆਹ ਹੁਣ ਜਦੋਂ ਇਹਦੇ 'ਚ ਜ਼ਹਿਰ ਓਵਰਫਲੋ ਹੋ ਜਾਣਾ ਮੂੰਹ ਦੇ ਵਿੱਚ, ਇਹਨੇ ਜ਼ਹਿਰ ਜਿਹੜਾ ਵਾ ਆਪਣਾ ਛੱਡਣਾ ਵਾ।
ਅੱਛਾ।
ਛੱਡਦਾ, ਉਸ ਜਗ੍ਹਾ ਤੇ ਤੁਹਾਡਾ ਹੱਥ ਪੈਰ ਹੈਗਾ, ਉਹਨੂੰ ਆਪਾਂ ਕੱਖ ਕਹਿ ਦਿੰਦੇ। ਕੱਖ ਇੱਕ ਜਿੰਨਾ ਕੁ ਤੁਹਾਡੀ ਗੱਲ੍ਹ ਦੇ ਉੱਤੇ ਬੜਾ ਗ੍ਰੇਟ ਜਿਹਾ ਇੱਕ ਤਿਲ ਵਾ, ਕਰਮਾਂ ਭਾਗਾਂ ਵਾਲਿਆਂ ਦੇ ਹੁੰਦਾ ਬਲੈਕ ਜਿਹੇ ਰੰਗ ਦਾ।
ਅੱਛਾ, ਅੱਛਾ।
ਬਸ ਓਨਾ ਕੁ ਛਾਲਾ ਇਹਦਾ ਹੋਣਾ।
ਅੱਛਾ, ਅੱਛਾ।
ਜਦੋਂ ਤੁਸੀਂ ਨਿੰਮ ਦਾ ਪਾਣੀ ਪਾ ਕੇ, ਗੋਹਾ ਪਾ ਕੇ ਵਧਾ ਲੈਣਾ ਵਧਾਣ, ਉਦੋਂ ਫਿਰ ਇਹ ਚੀਜ਼ਾਂ ਗਲਦੀਆਂ। ਜੇ ਸਮਾਂ ਰਹਿੰਦਿਆਂ ਛਾਲੇ ਨੂੰ ਠੀਕ ਕੀਤਾ ਜਾਏ। ਕੋਈ ਵੀਰ ਮੇਰੇ ਤੋਂ ਦੂਰ ਹੈ, ਮੇਰੇ ਤੋਂ ਆਉਣ ਦੀ ਲੋੜ ਨਹੀਂ, ਮੇਰੀ ਸਲਾਹ ਤੇ ਲੈ ਲਓ।
ਮੰਨ ਲਓ ਕੱਖ ਲੱਗਦਾ, ਕੀ ਕੀਤਾ ਜਾਵੇ ਮੇਨ?
ਉਹਨੂੰ ਇੱਕ ਡਾਕਟਰ ਵੀ ਠੀਕ ਕਰ ਸਕਦਾ, ਉਹਨੂੰ ਸਾਡੇ ਵਰਗਾ ਬੰਦਾ ਵੀ ਠੀਕ ਕਰ ਸਕਦਾ। ਲੋਕੀ ਐ ਵਾਂਡਾ ਕਰਕੇ ਜ਼ਖਮ ਨੂੰ ਤੋੜ ਦਿੰਦੇ ਆ, ਜ਼ਖਮ ਨੂੰ ਹੱਥ ਨਹੀਂ ਲਾਉਂਦੇ। ਇੱਥੇ ਭਾਜੀ ਗਲੂਕੋਜ਼, ਬੀਟਾਡੀਨ, ਹਾਈਡਰੋਜਨ ਦੇ ਲਿਕਵਿਡ 'ਚ ਅੱਧਾ ਘੰਟਾ ਜ਼ਖਮ ਨੂੰ ਭੇਣਾ, 2-2 ਘੰਟੇ ਜ਼ਖਮ ਦੀ ਸਫਾਈ ਕਰਨੀ, ਵਾਲਾਂ ਵਾਲੀ ਮਸ਼ੀਨ ਦੀ ਘੰਟਾ ਘੰਟਾ ਭਾਫ ਦੇਣੀ। ਉਹ ਜਿਹੜਾ ਬਾਂਹ ਵਾਲਾ ਮਰੀਜ਼ ਵਿਖਾਇਆ ਨਾ, ਜਿਹਦੀ ਬਾਂਹ ਗਲੀ ਸੀ, ਜਿਹਦੇ ਨਾਲ ਸਰਦਾਰ ਮੁੰਡਾ ਬੈਠਾ ਸੀ, ਕੱਲੇ ਖਰਾਬ ਹੋਏ ਦੀ ਵਿਖਾਈ, ਠੀਕ ਕਰਕੇ ਵੀ ਵਿਖਾਈ ਹੈ ਨਾ।
ਵਿਖਾਈ ਆ।
2 ਘੰਟੇ ਲੱਗੇ ਪਹਿਲੇ ਦਿਨ ਉਹਦਾ ਜ਼ਖਮ ਠੀਕ ਕਰਦੇ ਆ।
ਅੱਛਾ ਜੀ।
ਸਫਾਈ ਕਰਦੇ ਆ।
ਹਾਂ, ਸੰਗਤ ਨੂੰ ਵਿਖਾਈਏ ਤੇ ਕੋਈ ਹੈਲਪ ਨਹੀਂ ਜੀ, ਨਹੀਂ।
ਉਹਦਾ ਤੁਸੀਂ ਟੱਚ ਤੇ ਕਰੋ ਇੱਕ ਵਾਰੀ ਸੱਪ ਨੂੰ।
ਉਹ ਮਿਹਰਬਾਨੀ ਕਰੋ।
ਮੈਂ ਨਾ ਇੱਧਰੋਂ ਕਰੋ।
ਨਹੀਂ।
ਉਹ ਕਰੋ ਤਾਂ ਸਹੀ।
ਉਹ ਨਹੀਂ, ਨਹੀਂ।
ਉਹ ਕੁਛ ਨਹੀਂ ਹੁੰਦਾ, ਕਰੋ ਯਾਰ, ਕਰੋ, 1 ਮਿੰਟ ਕਰੋ ਤਾਂ ਸਹੀ। ਕਰੋ, ਕਰੋ, ਕਰੋ। ਹਲੋ, ਕੀ ਗੱਲ ਹੋ ਗਈ ਮੈਨੂੰ ਦੱਸ ਦਿਓ, ਕੀ ਆਖਰ ਆ?
ਕੁਝ ਨਹੀਂ ਹੋ ਗਿਆ ਜੀ।
ਹਲੋ, ਆਖਰ ਕਿਹੜੀ ਆ ਗਈ ਮੈਨੂੰ ਦੱਸੋ।
ਨਹੀਂ, ਨਹੀਂ, ਠੀਕ ਆ।
ਤੁਸੀਂ ਗੱਲ ਨਹੀਂ ਸਮਝਦੇ। ਮੈਂ ਪੰਜਾਬ ਦੇ ਲੋਕਾਂ ਦਾ ਡਰ ਮਨ ਚੋਂ ਕੱਢਣਾ ਚਾਹੁੰਦਾ। ਮੇਰੀ ਹੈਲਪ ਤੇ ਚਲੋ ਨਹੀਂ ਹੋਣੀ, ਕੋਈ ਗੱਲ ਨਹੀਂ, ਸ਼ਹਿਰ ਵਾਲੇ ਵੀ ਨਹੀਂ ਕਰਦੀ, ਕੋਈ ਗੱਲ ਨਹੀਂ, ਪਰ ਕਮ ਸੋ ਕਮ ਮੈਨੂੰ ਮੇਰੇ ਚੈਨਲ ਤੇ ਮਸ਼ਹੂਰ ਨਹੀਂ ਕਰਨਾ, ਕੋਈ ਗੱਲ ਨਹੀਂ। ਉਹ ਯਾਰ ਵੀਡੀਓ ਮੈਨੂੰ ਹੈਸ਼ਟੈਗ ਟਾਈਟਲ ਥੰਬਨੇਲ ਨਹੀਂ ਲਾਉਣੇ ਆਉਂਦੇ, ਮੈਨੂੰ ਨਹੀਂ ਯੂਟਿਊਬ ਵੱਲੋਂ ਪੈਸਾ ਆਉਂਦਾ, ਮੈਨੂੰ ਕੋਈ ਗੱਲ ਨਹੀਂ, ਪਰ ਕਮ ਸੋ ਕਮ ਮੇਰੀਆਂ ਵੀਡੀਓ ਲੋਕਾਂ ਤੱਕ ਪਹੁੰਚਾ ਦਿਓ।
ਜਿਹਦੇ ਨਾਲ ਕਿਸੇ ਦੇ ਧੀ ਪੁੱਤ ਦੀ ਜਾਨ ਬਚ
ਜਾਨ ਬਚ।
ਬਾਕੀ।
ਸੋ ਬੜੀ ਜਾਣਕਾਰੀ ਮਿਲੀ ਜੀ ਅੱਜ ਦਰਸ਼ਕੋ ਆਪਾਂ ਨੂੰ ਸੱਪਾਂ ਬਾਰੇ ਤੇ ਜਿਹੜੇ ਪਖੰਡਵਾਦ ਲੋਕ ਕਰਦੇ ਆ, ਫਾਂਡੇ ਕਰਕੇ ਕਹਿੰਦੇ ਵੀ ਸੱਪਾਂ ਤੋਂ ਬਚਾਅ ਹੋ ਗਿਆ। ਸੋ ਆਪਾਂ ਇਹਨਾਂ ਤੋਂ ਬੜੀ ਜਾਣਕਾਰੀ ਲਈ, ਆਪਾਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਅੱਜ ਦਾ। ਸੋ ਆਪਾਂ ਇਹਨਾਂ ਦੇ ਨਾ ਇੱਕ ਇੱਥੇ ਮੰਦਿਰ ਬਣਾਇਆ ਹੋਇਆ, ਉਹਨਾਂ ਦੀ ਉਹਦੀ ਛੱਤ ਡਿੱਗ ਪਈ ਆ ਬਰਸਾਤਾਂ ਦੇ ਕਾਰਨ। ਸੋ ਬਾਰ-ਬਾਰ ਇਹਨਾਂ ਦੇ ਇਹ ਅਪੀਲ ਕੀਤੀ ਗਈ ਕਿ ਸੰਗਤ ਨੂੰ, ਪੱਟੀ ਏਰੀਏ ਦੇ ਵਿੱਚ ਰਹਿੰਦੇ ਨੇ ਤੇ ਆਪਾਂ ਵੀ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਮੰਦਿਰ।